ਅੱਜ ਦਿਨ ਪਹਿਲਾ ਚੱਲਣ ਲੱਗਾ ਸੋਨਾਲੀਕਾ 750 ਨਿਊ ਵਿਸ਼ਵਕਰਮਾ ਮਸ਼ੀਨ। ਪਹਿਲੇ ਦਿਨ ਜਿਹੜੀ ਮਸ਼ੀਨ ਚਲਾਉਣ ਲੱਗੇ ਆ ਤੇ ਮੱਥਾ ਮੁੱਥਾ ਟੇਕ ਲਈਏ, ਮਸ਼ੀਨ ਚਲਾਉਣੇ ਅੱਜ ਤੇ ਦੇਖਦੇ ਆ। ਪਹਿਲਾ ਦਿਨ ਅੱਜ ਬਈ, ਲੋਕਾਂ ਨੇ ਵੈਸੇ 2 ਕੁ ਦਿਨ ਹੋ ਗਏ ਚਲਾਉਂਦਿਆਂ ਨੂੰ। ਗਿੱਲੇ ਦੇ ਵਿੱਚ ਕੋਈ ਬਾਹਲਾ ਮੱਥਾ ਮਾਰਨ ਵਾਲੀ ਉਹ ਨਹੀਂ ਹੈਗਾ ਗਾ, ਫਾਇਦਾ ਨਹੀਂਗਾ। ਤੇ ਓਏ ਆ ਜਾ ਓਏ, ਲਾ ਲੈਣ ਦੇ ਗੇੜਾ, ਪਹਿਲਾ ਦਿਨ ਆ, ਚੱਲ ਲੈਣ ਦੇ। ਪਹਿਲੇ ਦਿਨ ਵੀ ਬੰਦਾ ਨਾ ਕਰੀ ਜਾਂਦਾ, ਨਾ ਨਾ ਇੱਧਰ ਨਹੀਂ ਲਾਉਣੀ, ਉਹ ਉਤਲੇ ਚ ਗਿੱਲੇ ਚ ਲਵਾਈ ਜਾਂਦਾ ਧੱਕੇ ਨਾਲ। ਸਾਰੇ ਭੋਰ ਹੀ ਲਏ ਆ।
ਪਾਣੀ ਛੱਡਣਾ ਤੜਕੇ ਕੱਲ ਲਾਂਗੇ ਥੱਲੇ ਟਪਾ ਦੂੰਗਾ।
ਚਲਾ ਚਲਾ, ਬੰਦਾ ਤਾਂ ਲਾਹ ਦੇ ਥੱਲੇ। ਲਓ ਜੀ। ਇੱਕ ਸਾਰ ਹੈ ਥੱਲੋਂ ਵੜਾਈ, ਵੜਾਈ ਇੱਕ ਸਾਰ ਹੈ।
ਉਹ ਲਾਣਾ ਚੱਕੀ ਜਾਂਦਾ ਗੱਡ।
ਉਹ ਤੇ ਤਾਂ ਯਾਰ ਕੋਈ ਇੱਟ ਵੱਟਾ ਆ ਗਿਆ ਫੇਰ।
ਨਹੀਂ ਗਿਆ ਇੱਟ ਵੱਟਾ ਇਹ ਚ।
ਕਿਉਂ ਨਹੀਂ ਗਾ, ਤੇਰੇ ਹੀ ਸਾਰਾ ਕੁਝ ਹੁੰਦਾ ਨਾਲੇ।
ਸੱਟ ਕੇ ਤੇਰੇ ਵਰਗਾ ਕੀ ਹੈ ਨਾ।
ਆ ਮੈਂ ਸਿੱਟ ਕੇ ਜਾਣਾ ਜਿਹਨੇ ਮਸ਼ੀਨ ਚਲਾਉਣੀ ਹੈ। ਆ ਲੈ ਥੋੜਾ ਪ੍ਰਸ਼ਾਦ ਲੈ ਲਾ ਹੋਰ। ਉਹ ਮੇਰੇ ਕੋਲ ਵਾਧੂ ਏ। ਇੱਕ ਉੱਤੋਂ ਤੂੜੀ ਲੀਕਦੀ ਥੋੜੀ ਥੋੜੀ ਨਾ, ਉਹਦੇ ਤੇ ਲਾ ਦਾਂਗੇ। ਲਓ ਵੀ ਮਿੱਤਰੋ, ਚਾਲੂ ਕਰਤੀ, ਅੱਜ ਪਹਿਲਾ ਦਿਨ ਹੈ, ਪਹਿਲਾ ਦਿਨ ਮਾਨ ਖੇੜੇ ਆ ਬੰਦੇ ਦੇ। ਧੱਕੇ ਨਾਲ ਹੀ ਲਾਈ ਏ, ਉਵੇਂ ਤੇ ਇਹਨੇ ਮੂੰਗੀ ਬੀਜਣੀ ਏ, ਇਹਨੂੰ ਬਹੁਤ ਛੇਤੀ ਬੰਦੇ ਨੂੰ। 14 ਤਰੀਕ ਹੋ ਗਈ ਜੀ ਅੱਜ, ਠੀਕ ਹੈ, 14 ਤਰੀਕ ਹੋ ਗਈ ਤੇ ਦਿਨ ਅੱਜ ਹੈਗਾ ਆਪਣਾ ਸੋਮਵਾਰ। ਸੋਮਵਾਰ ਵਾਲੇ ਦਿਨ 14 ਤਰੀਕ ਨੂੰ ਆਪਾਂ ਮਸ਼ੀਨ ਚਲਾਈ, ਚੌਥਾ ਮਹੀਨਾ। ਪਿਛਲੇ ਤੋਂ ਪਿਛਲੇ ਸਾਲਾਂ ਦੇ ਵਿੱਚ ਮਸ਼ੀਨ ਚੱਲਦੀ ਰਹੀ ਹੈ, 5 ਤਰੀਕ ਨੂੰ ਵੀ ਮਸ਼ੀਨ ਚੱਲੀ ਹੈ, ਪਰ ਐਤਕੀਂ ਕੁਛ ਲੇਟ ਹੈ, ਠੀਕ ਹੈ। ਉਹ ਮਸ਼ੀਨ ਦਿਖ ਰਹੀ ਹੋਏਗੀ ਤੁਹਾਨੂੰ ਪਿੱਛੇ, ਤੇ ਆਉਂਦੀ ਹੈ ਤੇ ਗੇੜਾ ਤੁਹਾਨੂੰ ਵਿਖਾਉਣੇ ਆ ਨਾ, ਸਫਾਈ ਵਗੈਰਾ ਵੀ ਚੈੱਕ ਕਰਾਉਣੇ ਆ। ਨਿਊ ਵਿਸ਼ਵਕਰਮਾ, ਜਿਵੇਂ ਕਿ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਸੀ ਹਨਾ, ਲੋਕੀ ਲੱਗਦੇ ਬਹੁਤ ਨੇ, ਵੀਡੀਓ ਪਾਤੀ ਹੈ ਨਾ ਵੀ ਇੰਨੇ ਮਿੰਟਾਂ 'ਚ, ਇੰਨੇ ਮਿੰਟਾਂ 'ਚ। ਯਾਰ ਦੇਖੋ, ਆਪਾਂ ਨਹੀਂ ਕਹਿੰਦੇ, ਕੰਪਨੀ ਕਹਿੰਦੀ, ਤੁਸੀਂ ਕੰਪਨੀ ਨੂੰ ਜਾ ਕੇ ਕੁਐਸਚਨ ਕਰੋ। ਜਿੰਨੇ 'ਚ ਆਪਾਂ ਭਰੀ, ਆਪਾਂ ਤਾਂ ਉਨੇ ਦੀ ਹਾਮੀ ਭਰਦੇ ਪਏ ਆ। ਆਪਾਂ ਉੱਥੇ ਖੜੇ ਆ, ਉੱਥੇ ਹੀ ਆਪਾਂ ਕਹਿੰਦੇ ਆ ਵੀ ਇੰਨੀਆਂ ਭਰਦੇ ਆ। ਕਮੈਂਟ ਕਰਨ ਤੋਂ ਪਹਿਲਾਂ ਸੋਚ ਕੇ ਕਰਿਆ ਕਰੋ ਕਮੈਂਟ। ਉਸ ਤੋਂ ਬਾਅਦ ਜੇ ਕਮੈਂਟ ਕਰਤਾ ਨਾ, ਤੇ ਜੇ ਮੈਂ ਅੱਗੋਂ ਰਿਪਲਾਈ ਦੇਣਾ, ਤੇ ਰਿਪਲਾਈ ਦੇਣ ਦੀ ਥੋੜੀ ਜੀ ਸਮਰੱਥਾ ਰੱਖੋ, ਠੀਕ ਹੈ। ਰਿਪਲਾਈ ਦੇ ਦਿਆ ਕਰੋ, ਕੁਛ ਨਹੀਂ, ਮੈਂ ਕੋਈ ਉਹ ਨਹੀਂ ਕਰਨ ਲੱਗਾ ਗਾ ਵੀ ਮੈਂ ਤੁਹਾਡੇ ਤੇ ਕੇਸ ਹੀ ਕਰਤਾ। ਰਿਪਲਾਈ ਵੀ ਨਹੀਂ ਬਾਅਦ ਚੋਂ ਦਿੰਦੇ, ਪਹਿਲਾਂ ਤਾਂ ਲਿਖ ਲੈਣਗੇ ਕੁਛ ਨਾ ਕੁਛ ਕਮੈਂਟਾਂ ਦੇ ਵਿੱਚ, ਬਾਅਦ ਚੋਂ ਰਿਪਲਾਈ ਦੇਣ ਦੀ ਹਿੰਮਤ ਹੀ ਨਹੀਂ ਹੁੰਦੀ। ਇੱਕ ਬੰਦੇ ਦਾ ਕਮੈਂਟ ਆਇਆ, ਜੋ ਵੀ ਆਇਆ ਹਨਾ, ਲੱਲਾ ਪੱਪਾ A to Z ਤੁਸੀਂ ਛੱਡ ਦਿਓ। ਤੇ ਕਮੈਂਟ ਆ ਗਿਆ, ਮੈਂ ਰਿਪਲਾਈ ਦਿੱਤਾ ਬਾਈ ਨੂੰ, ਮੈਂ ਕਿਹਾ ਨੰਬਰ ਸੈਂਡ ਕਰ ਬਾਈ, ਮੈਂ ਤੇਰੇ ਨਾਲ ਗੱਲ ਕਰਨੀ ਹੈ ਨਾ। ਮੈਸੇਜ ਵੀ ਪਾਤਾ ਪਰਸਨਲ, ਹਜੇ ਤੱਕ ਸੀਨ ਕਰਕੇ ਛੱਡਤਾ ਵੀ ਬੰਦੇ ਨੇ। ਹੁਣ ਤੂੰ ਉਹ ਤਾਂ ਕਰ ਲੈ ਨਾ, ਮੈਸੇਜ ਤਾਂ ਸੀਨ ਕਰ ਲੈ, ਘੱਟੋ ਘੱਟ ਆਪਣਾ ਰਿਪਲਾਈ ਤਾਂ ਦੇ ਦੇ। ਹੁਣ ਮੈਂ ਕਿਹੜਾ ਕੁਝ ਕਰ ਲੈਣ ਲੱਗਾ ਫਿਰ। ਚਲੋ ਦਿਖਾਉਣੇ ਆ ਤੁਹਾਨੂੰ, ਸਾਹਮਣੇ ਮਸ਼ੀਨ ਚੱਲਦੀ ਪਈ ਆਪਣੇ, ਤੇ ਆਪਾਂ ਉਹ ਚੱਲਦੀ ਪਈ ਮਸ਼ੀਨ, ਆਉਂਦੀ ਹੈ ਗੇੜਾ, ਸਫਾਈ ਤੁਹਾਨੂੰ ਚੈੱਕ ਕਰਾ ਦਿੰਨੇ ਹਨਾ। ਬਾਕੀ ਮੈਨੂੰ ਠੀਕ ਲੱਗੀ ਹੈ ਸਫਾਈ। ਬਾਕੀ ਲਾਂਗੇ ਹਜੇ ਹਰੇ ਨੇ ਥੋੜੇ ਜਿਹੇ, ਥੋੜੇ ਗਿੱਲੇ ਨੇ, ਜਿੰਨਾ ਸੁੱਕੀ ਜਾਏਗਾ ਉਨੀ ਸਫਾਈ ਵਧੀ ਜਾਣੀ ਹੈ, ਸਿੰਪਲ ਜੀ ਗੱਲ ਹੈ। ਤੇ ਬਾਕੀ ਦੋ ਗੇੜੇ ਲੱਗਦੇ ਆ ਸਰ, ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕਿੰਨੀ ਆਉਂਦੀ ਹੈ ਨਾ ਸਫਾਈ। ਗੇੜੇ ਲਾਏ ਆ ਹਜੇ, ਇੱਕ ਉਧਰੋਂ, ਦੋ ਉਧਰੋਂ ਗਏ ਚਲੇ, ਦੋ ਹੀ ਇੱਧਰ ਆ ਚੱਲੇ ਨੇ। ਤੇ ਟਰਾਲੀ ਵਿਖਾ ਦਿੰਨੇ ਕਿੰਨੀ ਹੋ ਗਈ, ਨਾਲੇ ਤੂੜੀ ਦਿਖਾ ਦਿੰਨੇ ਆ। ਕਈ ਲੋਕ ਕਹਿੰਦੇ ਨੇ ਮੋਟੀ ਹੁੰਦੀ ਤੂੜੀ, ਬਈ 43 ਤੋਂ 45 ਸਰੀਆਂ ਦਾ ਜਾਲ ਚੱਲਦਾ, ਜਿੱਥੇ 36 36 ਦਾ ਚੱਲਦਾ ਨਾ, ਉਹਨਾਂ ਨੂੰ ਪੁੱਛਿਆ ਜੇ ਕਿੰਨੀਆਂ ਭਰਦੇ ਆ, ਉਹਨਾਂ ਨੂੰ ਪੁੱਛਿਆ ਜੇ ਤੂੜੀ ਮੋਟੀ ਹੁੰਦੀ ਕਿ ਬਰੀਕ ਹੁੰਦੀ ਆ। 36, 35, ਇੱਥੋਂ ਤੱਕ ਕਿ 32 ਦਾ ਵੀ ਚੱਲਦਾ, ਕੰਪਨੀ 'ਚ ਅਸੀਂ ਪੁੱਛਿਆ ਸੀ 32 ਦਾ ਵੀ ਕਿਸੇ ਏਰੀਏ 'ਚ, ਪਰ ਏਰੀਏ ਦੇ ਮੁਤਾਬਕ ਹੁੰਦਾ ਹਮੇਸ਼ਾ ਜਾਲ। ਮੈਂ ਨਹੀਂ ਕਹਿੰਦਾ ਵੀ ਆਪਣੇ ਏਰੀਏ 'ਚ, ਮਾਨਸਾ ਜ਼ਿਲ੍ਹੇ ਦੇ ਅੰਦਰ 61 ਇੰਚੀ ਦੇ ਅੰਦਰ 43, 45 ਚੱਲਦੇ ਨੇ, ਵੱਖਰੇ ਵੱਖਰੇ ਏਰੀਏ 'ਚ ਵੱਖਰੇ ਵੱਖਰਾ ਹਿਸਾਬ ਹੈ। ਹਰਿਆਣੇ 'ਚ ਜਾਓਗੇ 50 ਚੱਲਦੇ ਨੇ, ਉੱਥੇ ਥੋੜਾ ਟਾਈਮਿੰਗ ਦਾ ਫਰਕ ਪੈ ਜਾਂਦਾ। ਹੁਣ ਪਾਲ ਤੇ ਆਉਂਦਾ ਪਿਆ ਟਰੈਕਟਰ ਤੁਹਾਡੇ ਸਾਹਮਣੇ, ਇੱਕ ਮਿੰਟ, ਇਹ ਪਾਲ ਤੇ ਤੁਰਿਆ ਆਉਂਦਾ, ਠੀਕ ਹੈ, ਕੋਈ ਲੋਡ ਨਹੀਂਗਾ, ਕੋਈ ਕੁਛ ਨਹੀਂਗਾ, ਪ੍ਰੋਪਰ ਤੁਰਿਆ ਆਉਂਦਾ ਟਰੈਕਟਰ। ਹੁਣ ਮਸ਼ੀਨ 61 ਇੰਚੀ ਏ, 750 ਏ ਸੋਨਾਲੀਕਾ। ਹਜੇ ਲੋਕ ਕਹਿੰਦੇ ਨੇ ਕਿਵੇਂ ਭਰਦੀ ਏ, ਕੀ ਏ, ਕੀ ਨਹੀਂ, ਠੀਕ ਹੈ। ਆਪਣੀ ਕਿਸੇ ਨਾਲ ਕੋਈ ਜਦਾਈ ਨਹੀਂ ਗੀ ਵੀ ਆਪਦੀਆਂ ਆਪਦੀਆਂ ਭਰਨੀਆਂ, ਪਰ ਸੀਜ਼ਨ ਹੁਣ ਥੋੜੇ ਦਿਨਾਂ ਦਾ ਰਹਿ ਗਿਆ। ਲੋਕੀ ਕੈਲਕੂਲੇਸ਼ਨ ਮਾਰ 20 ਦਿਨ ਚੱਲਿਆ, 20 ਦਿਨ ਵੀ ਨਹੀਂ ਕਈ ਵਾਰੀ ਸੀਜ਼ਨ ਚੱਲਦਾ, ਕਈ ਵਾਰੀ ਸਿਰਫ ਹੀ 10 ਦਿਨ ਚੱਲਦਾ ਹੁੰਦਾ ਸੀਜ਼ਨ, 10 ਦਿਨ ਵੀ ਚੱਲਿਆ ਸੀਜ਼ਨ, ਠੀਕ ਹੈ, 10 ਦਿਨ ਸਿਰਫ, ਸਿਰਫ 10 ਦਿਨ ਸੀਜ਼ਨ, ਬਹੁਤ ਘੱਟ ਦਿਨ ਹੁੰਦੇ ਨੇ। ਪਹਿਲਾਂ ਚੱਲਦਾ ਹੁੰਦਾ ਸੀ ਮਹੀਨਾ ਮਹੀਨਾ, ਡੇਢ ਡੇਢ ਮਹੀਨਾ। ਆਹ ਦੇਖੋ ਸਾਇਲੈਂਟ ਮਸ਼ੀਨ ਆ, ਹਜੇ ਦੋ ਬੈਰਿੰਗ ਪੈਣ ਵਾਲੇ ਨੇ ਮੇਰੇ ਵੱਲੋਂ। ਬਾਕੀ ਹੁਣ ਤੂੜੀ ਦੀ ਨਿਕਲਦਾ ਸਾਰ ਤੂੜੀ ਵਿਖਾ ਦਿੰਦੇ ਆ ਤੁਹਾਨੂੰ। ਜਿਵੇਂ ਤੂੜੀ ਉੱਡ ਰਹੀ ਆ ਉਸ ਹਿਸਾਬ ਤੇ ਤਾਂ ਲੱਗਦਾ ਵੀ ਮੀਡੀਅਮ ਸਾਈਜ਼ ਤੂੜੀ ਦਾ ਹੈਗਾ, ਬਰੀਕ ਹੋਏਗੀ ਤੂੜੀ, ਰੀਨ ਬਾਹਰ ਆਈ ਜਾਂਦੀ ਹੈ ਜੇ। ਦੇਖਦੇ ਆ ਤੇ ਆਹ ਸਫਾਈ ਚੈੱਕ ਕਰਵਾ ਦਿੰਦੇ ਆ ਤੁਹਾਨੂੰ ਇੱਕ ਵਾਰੀ ਨਾ। ਸੁਪਰ ਸੀਡਰ ਦਾ ਖੇਤ ਵਗਿਆ ਹੋਇਆ ਤੇ ਆਹ ਦੇਖ ਲਓ, ਟਾਇਰਾਂ ਵਾਲੀ ਜਗ੍ਹਾ ਤੇ ਵੀ ਕੋਈ ਲਾਂਗਾ ਬਚਿਆ ਹੋਵੇ ਤਾਂ ਮੈਨੂੰ ਕਹਿ ਸਕਦੇ ਜੀ, ਠੀਕ ਹੈ। ਸੁਪਰ ਸੀਡਰ ਦਾ ਵਾਹਣ ਵਗਿਆ ਹੋਇਆ। ਸੁਪਰ ਸੀਡਰ ਵਾਲੀ ਜਿਹੜੀ ਹੈ, ਇਹਦੇ ਵਿੱਚ ਨਾ ਇੱਕ ਦਿੱਕਤ ਆਉਂਦੀ ਹੈ ਸੁਪਰ ਸੀਡਰ ਵਾਲੀ 'ਚ, ਭਾਵੇਂ ਕੋਈ ਮਸ਼ੀਨ ਵਾਲਾ ਦੱਸੇ ਨਾ ਦੱਸੇ, ਆਹ ਜਿਹੜੀ ਓੜ ਹੈ ਨਾ, ਜਦੋਂ ਇਹਦੇ ਵਿੱਚ ਟਾਇਰ ਪੈ ਗਿਆ, ਇਸ ਓੜ 'ਚ ਟਾਇਰ ਪੈ ਜਾਂਦਾ, ਉਦੋਂ ਬਾਅਦ ਇੱਕ ਬੰਨਿਓ ਕਟਰ ਚਕੀਚਾ ਰਹਿ ਜਾਂਦਾ, ਜਿਹਦੇ ਕਰਕੇ ਮਾਲ ਅੜਨ ਦੀ ਵੀ ਦਿੱਕਤ ਆਉਂਦੀ ਹੈ ਤੇ ਜਿਹਦੇ ਵਿੱਚ ਲਾਂਗੇ ਦੀ ਸਫਾਈ ਵੀ ਨਹੀਂ ਆਉਂਦੀ। ਇਹ ਸੁਪਰ ਸੀਡਰ ਵਾਲੀ 'ਚ ਹੀ ਆਉਂਦੀ ਇਕੱਲੀ, ਹੋਰ ਕਿਸੇ 'ਚ ਨਹੀਂ ਆਉਂਦੀ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ। ਮਿਲਦੇ ਆ ਅਗਲੇ ਨੈਕਸਟ ਵਲੌਗ ਦੇ ਵਿੱਚ, ਹਨਾ।
ਹਨਾ, ਵੀ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ ਆਪਾਂ ਇਸ ਸੀਜ਼ਨ ਤੇ ਭਰਦੇ ਆ। ਜਿਵੇਂ ਕਿ ਪਿਛਲੇ ਸੀਜ਼ਨ ਉੱਤੇ 380 70 ਇੱਥੇ ਯਾਰ ਰਿਕਾਰਡ ਰਹਿੰਦਾ ਹਨਾ। ਇੰਨੇ ਕੁ ਦਿਨਾਂ 'ਚ 20 ਦਿਨ ਹੋ ਜਾਣ, 22 ਦਿਨ ਸੀਜ਼ਨ ਲੱਗ ਜੇ, 15 ਦਿਨ ਲੱਗ ਜੇ, 18 ਦਿਨ ਲੱਗ ਜੇ, ਇੰਨੇ ਕੁ ਦਿਨ ਲਾਉਣੇ ਹੁੰਦੇ ਆ। ਤੇ ਵੇਖਦੇ ਆ ਵੀ ਅੱਜ ਪਹਿਲਾ ਦਿਨ ਹੈ ਨਾ ਸੋਮਵਾਰ, 14 ਤਰੀਕ, ਤੇ ਦੇਖਦੇ ਆ ਯਾਰ ਕਿ 14 ਤਰੀਕ ਤੋਂ ਪਹਿਲਾ ਦਿਨ ਸ਼ੁਰੂ ਹੈ, ਪਰ ਅੱਜ 4 ਕਿੱਲੇ ਲਾਂਗਾ ਚੱਕਣਾ। ਇਹ ਤੋਂ ਬਾਅਦ ਦੇਖਦੇ ਆ ਵੀ ਕਿੰਨੇ ਦਿਨ ਸੀਜ਼ਨ ਚੱਲਦਾ ਹੈ। ਬਾਕੀ ਤੂੜੀ ਦੇ ਰੇਟ ਜਿਹੜੇ ਬਾਹਲੇ ਮੰਦੇ ਨੇ, ਲੋਕੀ ਲਾਂਗਿਆਂ ਨੂੰ ਅੱਗ ਲਾਉਣ ਤੱਕ ਜਾਂਦੇ ਪਏ ਨੇ ਵੀ ਚੱਕਣੀ ਨਹੀਂ ਤੂੜੀ ਕਹਿੰਦੇ ਨਾ। ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।